गुरदासपुर जिले में चोरी व लूटपाट की वारदातें लगातार बढ़ती जा रही हैं। ताज़ा मामला गुरदासपुर के कानवान चौक से सामने आया है, जहां कपड़े के शोरूम के बाहर एक पगड़ी पहना मोटरसाइकिल सवार युवक पीसीआर मुलाजमों के सामने ही ब्रांड जूतों से भरा एक बोरा उठाकर फरार हो गया। चोरी की ये सारी घटना सीसीटीवी कैमरे में कैद हो गई। फिलहाल शोरूम के मालिक द्वारा पुलिस को सूचना दे दी गई। पुलिस द्वारा मामले की जांच की जा रही है। आइए, पहले आपको दिखाते हैं ये सीसीटीवी वीडियो।
ਭਾਜੀ, ਮੇਰਾ ਨਾਮ ਹੈ ਕਰਨ। ਭਾਜੀ, ਮੇਰੀ ਸ਼ਾਪ ਦਾ ਨਾਮ ਆ ਪੰਕ ਗਾਰਮੈਂਟਸ, ਕਾਨਵਨ ਚੌਂਕ ਦੇ ਭਾਜੀ ਸ਼ਾਪ ਆ ਵਾਲੀ। ਤੇ ਭਾਜੀ, ਕੱਲ੍ਹ ਨਾ ਇੱਕ ਲੜਕਾ ਆਇਆ ਆ, ਸਰਦਾਰ ਮੁੰਡਾ ਸੀਗਾ, ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ। ਤੇ ਭਾਜੀ, ਤੁਹਾਨੂੰ ਪਤਾ ਸ਼ਾਪ ਤੇ ਦੇਖ ਲਓ ਹੁਣ ਵੀ ਰਸ਼ ਆ, ਕਸਟਮਰ ਸੀਗੇ। ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਇਕੱਲਾ ਸੀਗਾ ਸ਼ਾਪ ਤੇ, ਮੈਂ ਵੀ ਨਹੀਂ ਸੀ ਹੈਗਾ। ਤੇ ਮੁੰਡੇ ਨੇ ਨਾ ਭਾਜੀ ਉਸ ਚੀਜ਼ ਦਾ ਫਾਇਦਾ ਲਿਆ, ਜਦੋਂ ਦੇਖਿਆ ਕਿ ਅੰਦਰ ਕਸਟਮਰ ਦਾ ਰਸ਼ ਆ, ਬੰਦਾ ਬਿਜ਼ੀ ਆ, ਬਾਹਰੋਂ ਭਾਜੀ ਉਹਨੇ ਸ਼ੂਜ਼ ਦਾ ਨਗ ਆਇਆ। ਪਰਸੋਂ ਭਾਜੀ ਉਹਦੀ ਬਿਲਟੀ ਆਈ ਸੀਗਾ ਕੱਲ੍ਹ ਸ਼ਾਮ ਨੂੰ, ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਜੀ, ਪੂਰਾ ਪੂਰਾ ਨਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ। ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ, ਉਹਨਾਂ ਦੇ ਲਾਗੇ ਖੜੇ ਹੋ ਕੇ, ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਆ। ਬਾਈਕ ਤੇ ਇਕੱਲਾ ਸੀਗਾ, ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ। ਮਤਲਬ ਚੋਰੀਆਂ ਇੰਨੀਆਂ ਕੁ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ, ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇਸ ਚੀਜ਼ਾਂ ਤੋਂ।
ਨਗ ਦੇ ਵਿੱਚ ਕੀ ਹੈਗਾ ਜੀ ਸਾਰਾ?
ਭਾਈ, ਸ਼ੂਜ਼ ਸੀਗਾ ਸਾਰਾ, ਇੰਪੋਰਟੈਂਟ ਸ਼ੂਜ਼ ਸੀਗਾ।
ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ?
ਨੀਅਰ ਅਬਾਊਟ 50 55 ਦੇ ਕਰੀਬ ਸੀਗਾ ਭਾਜੀ, 50,000 55 ਦੇ ਕਰੀਬ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਕੋਈ 7:30 ਤੋਂ 8 ਦੇ ਵਿੱਚ ਵਿੱਚ ਭਾਜੀ।
ਕੋਈ ਸੀਸੀਟੀਵੀ ਚ ਆਇਆ ਬੰਦਾ?
ਬਿਲਕੁਲ ਭਾਜੀ, ਸੀਸੀਟੀਵੀ ਭਾਜੀ, ਰਾਤ ਦੇ ਆਪਾਂ ਪੁਲਿਸ ਮੁਲਾਜ਼ਮ ਗਏ ਸੀਗਾ ਰਾਤੀ ਥਾਣੇ, ਸਿਟੀ ਥਾਣੇ, ਤੇ ਰਿਪੋਰਟ ਲਿਖਵਾ ਕੇ ਆਏ ਆ। ਤੇ ਭਾਜੀ, ਹਜੇ ਤੱਕ ਦੇਖ ਲਓ, ਸਵੇਰ ਦੇ ਹੁਣ 1 ਵੱਜ ਗਿਆ, ਸਾਡੇ ਕੋਲ ਕੋਈ ਵੀ ਹਜੇ ਤੱਕ ਪੁਲਿਸ ਮੁਲਾਜ਼ਮ ਨਹੀਂ ਆਇਆ ਪੁੱਛਣ ਲਈ, ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡੇ ਨਾਲ ਟ੍ਰੈਜੇਡੀ ਹੋਈ।
ਪੁਲਿਸ ਮੁਲਾਜ਼ਮ ਵੀ ਖੜੇ ਸੀ ਲਾਗੇ?
ਬਿਲਕੁਲ ਭਾਜੀ, ਪੀਸੀਆਰ ਵਾਲੇ ਖੜੇ ਸੀਗੇ, ਸੀਸੀਟੀਵੀ ਰਿਕਾਰਡ ਆ, ਸੀਸੀਟੀਵੀ ਰਿਕਾਰਡ ਆ ਇਹ ਚੀਜ਼।
ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ, ਇਹ ਚੀਜ਼ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਸਾਨੂੰ ਇਨਸਾਫ ਦਿੱਤਾ ਜਾਏ, ਜਿਹੜਾ ਵੀ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨ ਹੀ, ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ।